ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ,
ਦੁੱਧ ਜਾ ਫੜ ਲਿਓ।
ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ। ਅੱਜ ਵੀ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਆਹ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਗੱਭਣ ਗਾਂ ਵੀ ਦਿਖਾਵਾਂਗੇ ਚੰਗੇ ਰਿਕਾਰਡ ਵਾਲੀ, ਤੇ ਆ ਵੀ ਬਿਲਕੁਲ ਨਾਰਮਲ ਰੇਟ 'ਚ ਗਾਵਾਂ ਤੁਹਾਨੂੰ ਦੋਵੇਂ ਦਿਖਾਵਾਂਗੇ। ਬਾਕੀ ਵੀਡੀਓ ਪੂਰੀ ਵੇਖਿਓ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਹਾਂ ਭਾਜੀ ਸੋਨੀ ਜੀ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9988057751।
ਠੀਕ ਹੈ। ਅਜੇ ਗਾਵਾਂ ਹੈਗੀਆਂ ਤਿੰਨ ਨਾ?
ਤਿੰਨ ਜੇ, ਦੋ ਸੂਈਆਂ ਤੇ ਇੱਕ ਗੱਭਣ ਜਿਹਾ ਵੱਡੀ ਵੈੜ।
ਤੇ ਇੱਕ ਆ ਵੀ ਗਾਂ ਚੰਗੇ ਰਿਕਾਰਡ ਵਾਲੀ ਜਾਪਦੀ, ਵੇਖਣ ਨੂੰ ਪਿੱਛੋਂ ਵੀ ਚੰਗੀ ਜਗ੍ਹਾ ਤੋਂ ਆਈ ਜਾਪਦੀ ਆ।
ਹਾਂਜੀ।
24-25 ਲੀਟਰ ਦੁੱਧ ਕੱਢਿਆ ਪਹਿਲੀ ਵਾਲੀ ਨੇ।
ਕਿੰਨੇ ਕੁ ਦੁੱਧ ਵਾਲੀ ਆ?
ਪਹਿਲੇ ਸੂਏ 24-25 ਕਿਲੋ ਕੱਢਿਆ ਜੀ।
ਅੱਛਾ।
ਹਾਂਜੀ, ਹੁਣ 27-28 ਕਿਲੋ ਚਵਾਏਗੀ, ਵੱਧ ਵੀ ਕੱਢ ਸਕਦੀ ਜੀ।
ਯਾਰ ਕੀ ਠੀਕ ਹੈ। ਬਾਕੀ ਗਾੜੀ ਮੌਸਮ ਵੀ ਹੁਣ ਚੰਗਾ ਹੁੰਦਿਆ ਵਾ।
ਬਾਕੀ ਥਣ ਤੁਹਾਨੂੰ ਬੜਾ ਸੋਹਣਾ ਲੱਗਾ ਵੇਖੋ।
ਆਹ ਦੇਖ ਸਕਦੇ ਥਣ। ਬਾਕੀ ਠੰਡੀ ਸੀਲ ਆ ਪੂਰੀ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦਈਏ ਕਰੀ ਨੂੰ। ਬਾਕੀ ਕੋਈ ਇਹ ਆ ਵੀ ਅਜੇ ਹਫਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ।
ਹਾਂਜੀ।
ਰਾਜੀ ਆ ਪੂਰੀ, ਨਿੱਗਰ ਆ ਗਾਂ ਜਿੰਨੀ ਵੀ ਆ।
ਆ ਜਾ ਆ ਜਾ, ਆ ਦਿਖਾ ਦਿਓ ਇੱਕ ਵਾਰੀ ਤੁਸੀਂ।
ਚਿਹਰੇ ਤੋਂ ਵੀ ਦੇਖ ਸਕਦੇ ਜੇ ਇੱਕ ਵਾਰੀ। ਬਾਕੀ ਇਹ ਕੱਦ ਕਾਠ ਵੇਲ ਦੀ ਆਪਾਂ ਦੇਖ ਸਕਦੇ ਹਾਂ, ਚੰਗੀ ਹੈ। ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਵੀਰ ਜੀ 70,000 ਦੇ, 65,000 ਦੀ ਵੱਛੀ ਦੇ ਦਾਂਗੇ।
ਹੋਰ ਕਰ ਦਈਏ ਮਾਨਤਾਨ, ਚਲੋ ਸਾਂਭਣੀ ਸੁੰਭਣੀ ਕਿਸੇ ਨੇ।
63,000 ਦੀ ਦੇ ਦਾਂਗੇ ਵੀਰ ਜੀ।
ਪੂਰੇ 60 ਦੀ ਦੇ ਦਈਏ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ। ਉਹ ਪਾਣੀ ਪੂਣੀ ਕਰਕੇ ਵੱਛੀਆਂ ਦਾ ਤਾਂ ਵੱਧ ਹੀ।
ਅੱਛਾ।
ਹਾਂਜੀ, ਹੁਣ ਦੇ ਦਈਏ।
ਹੁਣ ਬਾਜ਼ਾਰ ਥੋੜਾ ਅੱਗੇ ਪਿੱਛੇ ਚੱਲਣ ਦਿਆ ਵਾ।
ਹਾਂਜੀ, ਬਾਕੀ ਬੰਨੀ ਬੜੀ ਵੱਛੀ ਵੇਖੋ, ਢਿੱਲਾਂ ਢੁੱਲਾਂ ਬਹੁਤ ਇਹਦਾ।
ਠੀਕ ਹੈ।
7 ਤਰੀਕ ਨੂੰ ਟਾਈਮ ਪੂਰਾ ਜੀ ਵੀਰ ਜੀ।
ਠੀਕ ਆ।
ਹਾਂਜੀ ਭਾਜੀ।
ਤਰ੍ਹਾਂ ਪੂਰੀ ਰਾਜੀ ਆ ਜਿਹੜੀ। ਬਾਕੀ ਕੋਈ ਵੀਰ ਆਣ ਕੇ ਵੇਖੇ। ਤੇ ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਆ, ਚੰਗੀ ਜੰਮੀ ਪਲੀ ਆ। ਤੇ ਥਣ ਵੀ ਇਹਦੇ ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ।
ਇਹ ਵੀ ਠੰਡੀ ਸੀਲ ਵੀਰ ਜੀ ਵੇਖੋ।
ਉਸ ਤਰ੍ਹਾਂ ਇਹ ਵੀ ਠੰਡੀ ਧੀਰੀ ਆ ਪੂਰੀ। ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਅੱਜ 6 ਦਿਨ ਹੋ ਗਏ ਸੂਈ ਨੂੰ ਵੀਰ ਜੀ।
ਬੱਚੇ ਦਾ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ, ਬਾਕੀ ਇਹ ਵੀ ਨਿੱਗਰ ਆ ਪੂਰੀ, ਰਾਜੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਥੱਲੇ 11-12 ਕਿਲੋ ਬੋਲਾ ਜੇ ਵੀਰ ਜੀ ਹੁਣ ਤਿਆਰ।
ਅੱਛਾ।
ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ 14-15 ਕਿਲੋ ਤਾਂ ਕਰੇਗੀ।
ਠੀਕ ਆ।
ਹਾਂਜੀ।
ਆਹ ਵੱਛੀ ਹੈ ਜਿਹੜੀ ਇਹਦੇ ਮਗਰ, ਬਾਕੀ ਨਾੜੂ ਜਿਹੜਾ ਨਾਲ ਆ ਬੱਚੇ ਦਾ। ਆਹ ਦੇਖ ਸਕਦੇ ਜੀ, ਮਗਰ ਵੀ ਇਹਦੇ ਵੱਛੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। 12 ਕੁ ਲੀਟਰ ਦੇ ਲਾਗੇ ਬੰਨੇ ਹੁਣ ਕਹਿੰਦੇ ਵੀ ਤਿਆਰ ਆ ਤੇ 14-15 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰੀ ਜਾਊ। ਬਾਕੀ ਆਹ ਦੇਖ ਸਕਦੇ ਜੀ, ਨਿੱਗਰ ਆ ਪੂਰੀ, ਰਾਜੀ। ਆ ਜਾ ਇੱਕ ਵਾਰੀ ਫੇਰ ਲੈ ਆ ਇੱਕ ਵਾਰੀ। ਤਾਜੀ ਸੂਈ ਹੈ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਚੰਗੀ ਜੰਮੀ ਪਲੀ ਜਰਸੀ ਆ ਜਿਹੜੀ। ਲੈ ਜਾ, ਹੌਲੀ ਹੌਲੀ ਲੈ ਜਾ। ਬੰਦ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 45,000 ਜੀ, ਦੂਜਾ ਸੂਆ ਸੂਈ ਵੱਛੀ।
ਅੱਛਾ। ਕਰ ਦਈਏ ਮਾਣ ਤਾਨ ਹੋਰ।
ਚਲੋ ਪੂਰੇ 40 ਦੀ ਦੇ ਦਾਂਗੇ ਵੀਰ ਜੀ।
40 ਚੋਂ ਦੋ ਛੱਡ ਦਈਏ।
38,000 ਦੀ ਵੱਛੀ ਦੇ ਦਾਂਗੇ ਵੀਰ ਜੀ, ਝੋਲੀ ਛੋਟ ਹੀ ਹੋਣੀ ਜੀ।
38 ਦੀ ਦੇ ਦਈਏ ਨਾ।
ਹਾਂਜੀ, ਬਾਕੀ ਬਹੁਤ ਠੰਡੀ ਸੀਲ ਜੇ, ਬਗੈਰ ਰੱਸੀ ਤੋਂ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ ਵੀ ਤਾਜੀ ਸੂਈ ਆ?
ਹਾਂਜੀ, ਇਹ ਵੀ ਤਾਜੀ ਸੂਈ।
ਇਹਦੇ ਮਗਰ ਵੀ ਵੱਛੀ ਆ?
ਹਾਂਜੀ, ਇਹਦੇ ਮਗਰ ਵੱਛੀ ਭਾਜੀ।
ਇਹਦੇ ਮਗਰ ਵੀ ਵੱਛੀ ਆ ਤੇ ਥਣ ਇਹਦੇ ਵੀ ਦੇਖ ਸਕਦੇ ਜੀ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 5-6 ਦਿਨ ਹੋ ਗਏ ਜੀ ਵੀਰ ਜੀ।
ਤੇ ਦੁੱਧ?
ਦੁੱਧ 8 ਲੀਟਰ ਜੇ ਇਹਦੇ ਥੱਲੇ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ 10-11 ਦੇ ਚਵਾ ਦੇਗੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਸੂਆ ਇਹਦਾ ਪਹਿਲਾ ਹੀ ਜਾਪਦਾ ਜੀ ਕਿ ਦੂਜਾ ਜੀ?
ਹਾਂਜੀ, ਪਹਿਲਾਂ ਪਹਿਲਾਂ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 28,000 ਜੀ।
28,000।
ਹਾਂਜੀ।
ਥੋੜੀ ਬਹੁਤੀ ਛੋਟ ਇਹਦੀ ਵੀ ਕਰ ਦਈਏ।
ਪੂਰੇ 27 ਦੀ ਦੇ ਦਈਏ ਵੀਰ ਜੀ।
ਪੂਰੇ 25 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਕੋਈ ਛੋਟ ਹੀ ਹੋਣੀ ਜੀ ਬਸ।
ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਬਹੁਤ ਚੰਗੀ, ਠੰਡੀ ਸੀਲ, ਬਗੈਰ ਰੱਸੀ ਤੋਂ ਜੀ।
ਠੀਕ ਹੈ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਨਾ, ਤੇ ਆਪਣੀਆਂ ਵੇਚ ਚਾਖ ਕੇ ਤੇ ਪਾਸ ਕਰਕੇ ਖੜੋ ਜੀ।
ਤੇ ਆਪਣੀ ਪਾਸ ਕਰਕੇ। ਹਾਂਜੀ, ਚਲੋ ਆਪਣੀਆਂ ਚੋ ਖੜੋ ਜੀ।